ਹਾਂਜੀ, ਦਲਜੀਤ ਨੂੰ ਪਿਆ ਮਹਿੰਗਾ Illuminati ਦਾ ਸਾਈਨ ਬਣਾਉਣਾ। ਇੱਕ ਵਾਰ ਫਿਰ ਦਲਜੀਤ ਨੂੰ ਸੋਸ਼ਲ ਮੀਡੀਆ ਤੇ ਘੇਰਿਆ ਆਮ ਜਨਤਾ ਨੇ। ਦਲਜੀਤ ਦੀ ਖੁੱਲੀ ਪੋਲ Illuminati ਦੇ ਗਰੁੱਪ ਨਾਲ ਜੁੜੇ ਹੋਣ ਦੀ। ਹਾਂਜੀ, ਦਲਜੀਤ ਹੈ ਮੈਂਬਰ Illuminati ਦਾ, ਇਸ ਵੀਡੀਓ ਤੋਂ ਹੋਈ ਪੁਸ਼ਟੀ ਅਤੇ ਕੀ ਇਹ ਸੱਚ, ਜਾਣਨ ਲਈ ਬਣੇ ਰਹੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ Socialmediaupdate ਉੱਤੇ, ਜਿੱਥੇ ਹਰ ਖਬਰ ਸਿਰਫ ਖਬਰ ਨਹੀਂ ਸਗੋਂ ਇੱਕ ਸੱਚੀ ਕਹਾਣੀ ਬਣਦੀ ਏ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਖਬਰ ਦੀ ਜਿਸ ਨੇ ਇੰਟਰਨੈਟ ਤੇ ਭਾਰੀ ਤੂਫਾਨ ਖੜਾ ਕਰ ਦਿੱਤਾ ਏ। ਜੀ ਹਾਂ ਦੋਸਤੋ, ਦਲਜੀਤ ਦੋਸਾਂਝ ਨੂੰ ਪੈ ਗਿਆ ਮਹਿੰਗਾ Illuminati ਦਾ ਸਾਈਨ ਬਣਾਉਣਾ। ਦੋਸਤੋ, ਤੁਸੀਂ ਸਭ ਜਾਣਦੇ ਹੋ ਕਿ ਦਲਜੀਤ ਦੋਸਾਂਝ ਸਿਰਫ ਪੰਜਾਬ ਹੀ ਨਹੀਂ ਸਗੋਂ ਪੂਰੀ ਦੁਨੀਆ ਵਿੱਚ ਆਪਣੀ ਆਵਾਜ਼ ਤੇ ਸਟਾਈਲ ਨਾਲ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਏ। ਪਰ ਹੁਣ ਜੋ ਗੱਲ ਚੱਲ ਰਹੀ ਹੈ ਉਹ ਹੈ ਸਿਰਫ ਗੀਤਾਂ ਜਾਂ ਪ੍ਰੋਗਰਾਮ ਦੀ ਨਹੀਂ, ਸਗੋਂ ਇੱਕ ਸਿੰਬਲ ਦੀ ਹੈ, Illuminati sign ਦੀ। ਇਹ ਸਭ ਤਬ ਸ਼ੁਰੂ ਹੋਇਆ ਜਦੋਂ ਦਲਜੀਤ ਨੇ ਆਪਣੇ ਇੱਕ ਲਾਈਵ ਪ੍ਰੋਗਰਾਮ ਦੌਰਾਨ ਆਪਣੇ ਹਰ ਹੱਥ ਨਾਲ ਇੱਕ ਸਿੰਬਲ ਬਣਾਇਆ, ਜਿਸ ਨੂੰ ਕਈ ਲੋਕਾਂ ਨੇ Illuminati sign ਕਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਤੇ ਲੋਕਾਂ ਨੇ ਸ਼ੁਰੂ ਕਰ ਦਿੱਤਾ ਹਰ ਕਿਸਮ ਦੇ ਰਿਐਕਸ਼ਨ। ਕਿਸੇ ਨੇ ਕਿਹਾ ਇਹ ਤਾਂ ਫੈਨ ਸਟੇਟਮੈਂਟ ਹੈ, ਕਿਸੇ ਨੇ ਕਿਹਾ ਇਹ ਗਲਤ ਮੈਸੇਜ ਜਾ ਰਿਹਾ ਹੈ। ਦੋਸਤੋ, ਕਈ ਫੈਨਾਂ ਦੇ ਦਲਜੀਤ ਦੀ ਡਿਫੈਂਸ ਵਿੱਚ ਬੋਲਿਆ। ਉਹ ਕਹਿੰਦੇ ਹਨ ਕਿ ਦਲਜੀਤ ਨੇ ਕੋਈ ਵੀ ਸਿੰਬਲ ਨਹੀਂ ਬਣਾਇਆ, ਉਹ ਸਿਰਫ ਸਟੇਜ ਤੇ ਐਨਰਜੀ ਵਿੱਚ ਸੀ। ਪਰ ਕੁਝ ਲੋਕ ਇਹਨੂੰ ਵੱਡੀ ਸਾਜ਼ਿਸ਼ ਨਾਲ ਜੋੜ ਰਹੇ ਹਨ, ਕਹਿ ਰਹੇ ਹਨ ਕਿ ਇਹ ਹਾਲੀਵੁੱਡ ਕਨੈਕਸ਼ਨ ਦੀ ਸ਼ੁਰੂਆਤ ਹੈ। ਇੱਥੋਂ ਤੱਕ ਕਿ ਕੁਝ ਯੂਟਿਊਬਰਾਂ ਨੇ ਵੀ ਇਸ ਤੇ ਵੀਡੀਓਜ਼ ਬਣਾਈਆਂ ਸ਼ੁਰੂ ਕਰ ਦਿੱਤੀਆਂ। ਸਿਰਲੇਖ ਵਰਗੇ "ਦਲਜੀਤ ਜੁਆਇਨ ਸੀਕ੍ਰੇਟ ਸੁਸਾਇਟੀ" ਜਾਂ "ਪੰਜਾਬੀ ਸਟਾਰ ਹਿਡਨ ਸਿੰਬਲਜ਼"। ਇਸ ਨਾਲ ਹਾਲਤ ਇਹ ਹੋ ਗਈ ਕਿ ਕੁਝ ਦਿਨਾਂ ਵਿੱਚ ਹੀ ਦਲਜੀਤ Illuminati trend ਕਰਨ ਲੱਗ ਪਿਆ, ਟਵੀਟ ਅਤੇ ਇੰਸਟਾਗ੍ਰਾਮ ਹੋਰ ਬਹੁਤ ਸਾਈਟਾਂ ਤੇ। ਹੁਣ ਗੱਲ ਇਹ ਹੈ ਕਿ ਦਲਜੀਤ ਨੇ ਇਸ ਸਾਰੇ ਮਾਮਲੇ ਤੇ ਖਾਮੋਸ਼ੀ ਤੋੜੀ ਏ। ਉਸਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਕਿਹਾ, "ਮੈਂ ਸਿਰਫ ਆਪਣੀ ਕਲਾ ਨਾਲ ਲੋਕਾਂ ਨੂੰ ਜੋੜਨ ਆਇਆ ਹਾਂ, ਕੋਈ ਗੁਪਤ ਸੰਗਠਨ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਏ।" ਪਰ ਦੋਸਤੋ, ਵਿਵਾਦ ਦੀ ਦੁਨੀਆ 'ਚ ਖਾਮੋਸ਼ੀ ਵੀ ਕਈ ਵਾਰ ਨਵਾਂ ਤੂਫਾਨ ਲਿਆਉਂਦੀ ਏ। ਹੁਣ ਕਈ ਲੋਕ ਕਹਿ ਰਹੇ ਹਨ ਕਿ ਦਲਜੀਤ ਨੂੰ ਆਪਣੀ ਪੋਜ਼ ਦੇ ਮਤਲਬ ਤੇ ਕਲੀਅਰ ਸਟੇਟਮੈਂਟ ਦੇਣਾ ਚਾਹੀਦਾ ਏ, ਤਾਂ ਜੋ ਫੈਨਾਂ ਵਿੱਚ ਹੋਈ ਗਲਤਫਹਿਮੀ ਨੂੰ ਦੂਰ ਕੀਤਾ ਜਾ ਸਕੇ। ਜੇ ਅਸੀਂ ਇਤਿਹਾਸ 'ਚ ਵੇਖੀਏ ਤਾਂ Illuminati symbol ਦਾ ਨਾਂ ਕਈ ਸਿਤਾਰਿਆਂ ਨਾਲ ਜੋੜਿਆ ਗਿਆ ਤੇ ਹੁਣ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਇਹ ਚਰਚਾ ਦਲਜੀਤ ਦੇ ਨਾਲ ਆ ਗਈ ਏ। ਪਰ ਦੋਸਤੋ, ਕਈ ਐਕਸਪਰਟ ਕਹਿ ਰਹੇ ਹਨ ਕਿ ਇਸ ਤਰ੍ਹਾਂ ਦੇ ਹੱਥ ਦੇ ਇਸ਼ਾਰੇ ਨੂੰ ਸਿਰਫ ਸਾਜ਼ਿਸ਼ ਦੇ ਚਸ਼ਮੇ ਨਾਲ ਨਹੀਂ ਦੇਖਣਾ ਚਾਹੀਦਾ। ਕਈ ਵਾਰ ਇਹ ਸਿਰਫ ਐਂਗਲ ਜਾਂ ਮੋਮੈਂਟ ਦਾ ਖੇਡ ਹੁੰਦਾ ਏ, ਨਾ ਕਿ ਕੋਈ ਸਾਜ਼ਿਸ਼ ਸੰਗਠਨ ਦਾ ਨਿਸ਼ਾਨ। ਤਾਂ ਦੋਸਤੋ, ਤੁਸੀਂ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਦਲਜੀਤ ਦਾ ਇਹ ਸਾਈਨ ਸਿਰਫ ਇੱਕ ਐਕਸੀਡੈਂਟ ਜਾਂ ਫਿਰ ਇਸ ਦੇ ਪਿੱਛੇ ਕੁਝ ਹੋਰ ਹੈ? ਆਪਣੇ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਅਤੇ ਜੇ ਤੁਸੀਂ ਵੀ ਚਾਹੁੰਦੇ ਹੋ ਪੰਜਾਬ ਦੀ ਹਰ ਛੋਟੀ ਵੱਡੀ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਤਾਂ ਚੈਨਲ Socialmediaupdate ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਸੀਂ ਮਿਲਾਂਗੇ ਅਗਲੀ ਖਬਰ ਨਾਲ, ਤਬ ਤੱਕ ਦੇਖਦੇ ਰਹੋ Socialmediaupdate, ਜਿੱਥੇ ਸੱਚ ਮਿਲਦਾ ਹੈ ਸਟਾਈਲ ਨਾਲ। ਧੰਨਵਾਦ।